ਸਰਕਾਰ ਦੇ ਲੋਕ ਇਕੱਠੇ ਹੋ ਗਏ ਆ ਪੈਡਾ ਮਾਣੇ ਇਹਨਾਂ ਨੂੰ ਅੱਛਾ ਹਾਂ ਇਹ ਕਹਦੇ ਮੇਰੀ ਚਲਦੀ ਗੋਲੀਆਂ ਵਿੱਚ ਭਰ ਗਏ ਆ ਜੀ ਹੁਣ ਵੀ ਕਹਦੇ ਮੇਰੀ ਚਲਦੀ ਨਹੀਂ ਨਹੀਂ ਵੀ ਕਹੇ ਮੇਰੀ ਚਲਦੀ ਨਹੀਂ ਓੜੇ ਲੇਵਲ ਛੋੜ ਦਿਆ ਮਕੋੜ ਸਾਹਿਬ ਜਦੋਂ ਪੂਰਾ ਦਬਾਇਆ ਭਰਿਆ ਪੂਰਾ ਕੋਈ ਪਾਣੀ ਛੱਡਦਾ ਨਹੀਂ ਜੀ ਆ ਸਮੱਸਿਆ ਹੋ ਰਹੀ ਹੈ ਅੱਛਾ ਪਾਣੀ ਨਹੀਂ ਵਾ ਨਾ ਇਹ ਉੱਚਾ ਚੱਕ ਦਿਆ ਜੀ ਮੋਰੀ ਬੁੰਤੀ ਚੱਕਦੀ ਕਿਸੇ ਮੋਰੀ ਚ ਪਾਣੀ ਨਹੀਂ ਨਹੀਂ ਮੈਂ ਕਹਿੰਦਾ ਮੋਰੀ ਉੱਚੀ ਹੈ ਪਾਣੀ ਨਹੀਂ ਬੁੰਤੀ ਹਾਂ ਇਹੀ ਇਸ਼ੂ ਆ ਰਿਹਾ ਹਾਂ ਜੋ ਹੈ ਜੀ ਕਿਉਂਕਿ ਇਹ ਇਹ ਬਾਕੀ ਪਿੰਡਾਂ ਚ ਵੀ ਤਾਂ ਤੁਸੀਂ ਕਹਿੰਦੇ ਸੇਮ ਇਸ਼ੂ ਆ ਰਿਹਾ ਹੈ ਸੇਮ ਇਸ਼ੂ ਹੈ ਜੀ ਕਰੋਦੇ ਵੀ ਚੱਠੇ ਵੀ ਭੁੱਲਣ ਵੀ ਸ਼ਾਰੇ ਇਹੀ ਹੈ ਕਿਸੇ ਮੋਗੇ ਦਾ ਕਿਸੇ ਮੋਰੀ ਚ ਪਾਣੀ ਨਹੀਂ ਛੜਦਾ ਅੱਛਾ ਮੈਂ ਕੋਣ ਸ਼ਾਪ ਕਾ ਜਮਾ ਫੋਨਰ ਦਬਾਇਆ ਹੈ ਇਸ ਟਾਈਮ 8 ਘੰਟੇ ਮੇਂ 1 ਕਿੱਲਾ ਹਾਂ 1 ਕਿੱਲਾ ਬਣਿਆ ਅੱਛਾ ਜੀ ਹਾਂ ਜੀ ਪਹਿਲੇ ਤੋਂ ਆਧੇ ਘੰਟੇ ਵਿੱਚ ਵੜ ਜਾਂਦਾ ਤਾਂ ਯਾਰ ਕਿੰਨਾ 23 ਮਿੰਟ ਦੀ ਜੀ ਪਹਿਲਾ ਕਿੱਲਾ ਗਈ 23 ਮਿੰਟ ਹਾਂਜੀ ਦੱਸੋ ਯਾਰ 23 ਮਿੰਟਾਂ ਦੇ ਵਿੱਚ ਕਹਿੰਦੇ ਪਹਿਲਾ ਇੱਕ ਕਿੱਲਾ ਰਾਮਦਾ ਸੀ ਜਿਹੜਾ ਹੁਣ 8 ਘੰਟਿਆਂ ਚ ਰਾਮਦਾ ਹੈ ਕਿੱਥੇ ਜਾਊਗਾ ਯਾਰ ਕਿਸਾਨ 70% ਪਾਣੀ ਘਟ ਗਿਆ ਆਪਣਾ ਹਾਂਜੀ ਹਾਂਜੀ 40% ਚੋਂ ਨਾ ਲੱਗਿਆ ਪਾਣੀ ਅੱਜ ਦਿੱਕਿਆ ਰਿਹਾ ਜੇ ਪਾਣੀ ਹੈ ਅੱਛਾ ਪਾਣੀ ਵੀ ਹੁਣ ਆਇਆ ਹੈ ਹਾਂ ਇੱਕ ਜੀ ਜੋ ਬੋਪਰ ਅੰਦਾਣਾ ਔਰ ਮੰਡਵੀ ਤੱਕ ਇਹ ਤਾਂ ਬਿਲਕੁਲ ਖਤਮ ਹੋ ਗਏ ਜੀ ਕਿਸਾਨ ਸਾਰੇ ਸਾਰੇ ਉਧਰ ਵਾਲਾ ਵੀ ਖਤਮ ਹੈ ਜੀ ਕਰੋਦਾ ਕਿੱਥੇ ਭੁੱਲਣ ਉਹ ਜਿਹੜਾ ਉਧਰੋਂ ਪਾੜਦਾ ਸੂਆ ਉਹਦੀ ਵੀ ਇਹੀ ਹਾਲਤ ਹੈ ਇਹੀ ਹਾਲਤ ਹੈ ਅਗਲੇ ਦਾ ਸ਼ਬਦ ਦਾ ਸੂਆ ਚੱਲ ਹੈ ਜੀ ਉਹਦੀ ਲੋੜ ਨਹੀਂ ਹੁੰਦੀ ਬੰਦ ਕਰਾ ਦੇ ਆ ਉਹਰਾ ਲੋੜ ਹੋਵੇ ਅੱਛਾ ਅਗਲੇ ਦਾ ਸ਼ਬਦ ਦਾ ਸੂਆ ਚੱਲ ਹੈ ਜੀ ਜੀ ਇਹ ਚੋਰੀ ਤੋਂ ਇੱਕ ਦਿਨ ਪਹਿਲੇ ਹਮਨੇ ਦੇਖ ਲਈ ਸੀ ਜਦ ਇਹ ਬਣ ਰਹੀ ਸੀ ਨਾ ਕੰਸਟਰਕਸ਼ਨ ਹੋ ਰਹੀ ਸੀ ਜੀ ਉਸ ਟਾਈਮ ਪੇ ਸ਼ਾਇਦ ਕਰੋਦੇ ਕੀ ਬਾਤ ਹੈ ਕਰੋਦੇ ਕੀ ਬਾਤ ਹੈ ਨਾ क्रौदे में हमने नोटिस भी किया था मेरे पास यार फोटो भी पड़ी होगी अगर हुआ मैं वीडियो में लगा दूंगा उसकी उस टाइम हम देख रहे थे क्योंकि बाहर से तो लग रहा था ठीक जब हमने के नीचे देखा ना तो पुराना सुबह इतना नीचे था जो ये नया बनाया था तड़ा इन्होंने वो तड़ा इतना इतना ऊंचा था ठीक था। है तब भी हमने एकदम बात की कि यार ये कैसे तड़ा बना रहे हैं जो ऊंचा हो रहा है उससे तो पांडा छोटा हो जाएगा दूजा के था जो पुराना सूआ था उसका डिजाइन था सीधा ऐसे यू शेप में ठीक है ना ये जो अभी नया डिजाइन बनाया ये ऐसा कर दिया तो वो उतनी जगह और कट गई भांडा छोटा हो गया छोटा हो गया ठीक है ना नीचे से सुहा उच्चा हो गया अच्छा वो लगता तो ये है कि भर के आ रहा है भर के आ रहा पानी चाहिए उसमें कम आ रहा है कम आ रहा अच्छा नीचे से जब ऊंचा हो गया तो वो मोगे नीवे हो गए मोगे नीवे हो गए उनमें पानी कम जाने लग गया तो ये अब उसका इफेक्ट अब नजर आ रहा है हमने उसकी फोटो खींची थी हमें उस टाइम लग रहा था की यार इतनी बड़ी चलाकी नहीं कर सकते की यार ऐसे नहीं होगा हमें शायद गलत लग रही है की क्यूँकी महकमा ये जो है मंत्री साहब अपने हल्के के जो एमएलए हैं ए वो ही इस महकमे के मंत्री हैं कि ऐसे कैसे हो जाएगा لیکن ابو وہ دیکھنے میں سمجھ آ رہا ہے کہ وہ جو چلاکی اس ٹائم پہ کی تھی ہاں وہ کہہ ہے کہ فوٹو میں ایک واری ا جائے گا کہ جی رجباہے بھرے جا رہے ہیں جو یہ کہتے ہیں کہ ٹیلوں میں فوٹو جاتی ہے پانی پانی جا رہا ہے ٹھیک ہے نا سرکار دا بیسیکلی کوشش کی رہندی ہے اے کم لوکاں دی سہولت لے نہیں کردے اے کم اخبار دے وچ فوٹو لاون تک ਐਡ ਲਾਉਣ ਤੱਕ ਕਰਦੇ ਆ ਵੀ ਸਾਡਾ ਇੰਨਾ ਕੰਮ ਹੋ ਜੇ ਇੱਕ ਵਾਰੀ ਸਾਡੀ ਐਡ ਲੱਗ ਜੇ ਅਖਬਾਰ ਚ ਫੋਟੋ ਲੱਗ ਜੇ ਉਸ ਤੋਂ ਬਾਅਦ ਉਹਦਾ ਫਾਇਦਾ ਹੋਵੇ ਨਾ ਹੋਵੇ ਲੋਕਾਂ ਜਾਣ ਠੱਠੇ ਖੂ ਦੇ ਵਿੱਚ ਸਾਡੀ ਐਡਵਰਟਾਈਜ਼ਿੰਗ ਹੋ ਗਈ ਅਸੀਂ ਕਹਿਣ ਜੋਗੇ ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀ ਉਹ ਚਲਾਇਆ ਵੀ ਤੇ ਖਤਮ ਵੀ ਹੋ ਗਿਆ ਤੇ ਆਪਣੇ ਆਪ ਹੀ ਘੋਸ਼ਿਤ ਕਰਤਾ ਵੀ 99% ਪਿੰਡ ਜਿਹੜੇ ਆ ਨਸ਼ਿਆਂ ਤੋਂ ਰਾਹਤ ਹੋ ਗਏ ਜਰ ਕੇ ਅਸਲੀਅਤ ਕੁਸ਼ੂਰ ਹੈ ਉਸੇ ਤਰੀਕੇ ਨਾਲ ਆ ਹੈ ਇਹਨਾਂ ਨੇ ਸਿਰਫ ਐਡ ਲਾਉਣੀ ਸੀ ਵੀ ਅਸੀਂ ਜੀ ਦੇਖੋ ਰਜਵਾਹਿਆਂ ਦੇ ਵਿੱਚ ਟੇਲਾਂ ਦੇ ਵਿੱਚ ਪਾਣੀ ਭਰਤਾ ਪਰ ਅਸਲੀਅਤ ਕੀ ਹੈ ਆ ਕਰਾਉਦੇ ਟੁੱਟ ਕੇ ਹਟਿਆ ਸੂਆ ਹੁਣ ਮੈਂ ਜਾ ਕੇ ਆਇਆ ਕਰੋਦੇ ਪਿੰਡ ਦੇ ਲੋਕ ਦੱਸ ਰਹੇ ਸੀ ਉਹ ਕਹਿੰਦੇ ਜੀ ਕੱਲ ਟੁੱਟਿਆ ਹੀ ਕੱਲ ਠਸਕਾ ਵੀ ਟੁੱਟਿਆ ਠਸਕਾ ਠਸਕਾ ਟੁੱਟ ਕੇ ਹਟਿਆ ਬੰਗਾ ਟੁੱਟ ਕੇ ਹਟਿਆ ਠੀਕ ਹੈ ਨਾ ਪਹਿਲੀ ਵਾਰ ਯਾਰ ਸੂਆਂ ਦੇ ਵਿੱਚ ਪਾਣੀ ਛੱਟਿਆ ਤੇ ਤੁਹਾਡੇ ਸੂਏ ਟੁੱਟ ਗਏ ਤੁਸੀਂ ਕੀ ਹਾਲਾਤ ਬਣਾ ਰਹੇ ਹੋ ਤੇ ਸਭ ਤੋਂ ਦੁਖਦੀ ਗੱਲ ਇਹ ਹੈ ਵੀ ਸਾਡੇ ਮੰਤਰੀ ਸਾਹਿਬ ਸਾਡੇ ਹਲਕੇ ਦੇ ਐਮ ਐਲ ਏ ਜਨਾਬ ਹੱਥ ਜੋੜ ਕੇ ਬੇਨਤੀ ਕਰਦੇ ਆ ਨਿਗਾਹ ਮਾਰ ਕੇ ਦੇਖ ਲੋ ਥੋੜੇ ਹਲਕੇ ਦੇ ਲੋਕ ਨੇ ਤੁਹਾਨੂੰ ਫੁੱਲ ਬਟਾ ਫੁੱਲ ਵੋਟਾਂ ਪਾ ਕੇ ਜਤਾਈਆਂ ਕਿਸੇ ਨੇ ਪਾਰਟੀ ਨਹੀਂ ਦੇਖੀ ਕਿਸੇ ਨੇ ਕੈਂਡੀਡੇਟ ਨਹੀਂ ਦੇਖਿਆ ਨਹੀਂ ਦੇਖਿਆ ਤੇ ਉਹਨਾਂ ਨੂੰ ਆ ਹਾਲਾਤ ਨਾ ਦਿਓ ਆ ਹਾਲਾਤ ਨਾ ਬਣਾਓ ਵੀ ਲੋਕਾਂ ਦਾ ਬਦਲਾਅ ਸ਼ਬਦ ਤੋਂ ਅੱਜ ਨਫ਼ਰਤ ਹੁੰਦੀ ਜਾ ਰਹੀ ਹੈ ਜੇ ਕੋਈ ਬੰਦਾ ਪਿੰਡ ਚ ਜਾ ਕੇ ਬਦਲਾਅ ਦੀ ਗੱਲ ਕਰਦਾ ਨੇ ਲੋਕ ਰੋੜੇ ਮਾਰਨ ਨੂੰ ਤਿਆਰ ਹੋ ਜਾਂਦੇ ਆ ਆ ਮਾਹੌਲ ਨਾ ਬਣਾਓ ਤੁਹਾਡੇ ਕੋਲੇ ਮਹਿਕਮਾ ਆ ਅੱਜ ਘਟੋ ਘਟੇ ਮੈਨੂੰ ਲੱਗਦਾ 10 15 20 ਸਾਲ ਬਾਅਦ ਦੁਬਾਰਾ ਇੱਕ ਮੰਤਰੀ ਮੰਡਲ ਆਪਣੇ ਹਲਕੇ ਦੇ ਵਿੱਚ ਆਇਆ ਇਸ ਤੋਂ ਪਹਿਲਾਂ ਆਪਣੇ ਹਲਕੇ ਦਾ ਚੁਣਿਆ ਹੋਇਆ ਨਮਾਇੰਦਾ ਮੰਤਰੀ ਮੰਡਲ ਦੀ ਕੁਰਸੀ ਤੇ 2007 ਚ ਬੈਠਾ ਸੀ ਜਦੋਂ ਬੀਬੀ ਪੱਠੜ ਡਿਪਟੀ ਮੁੱਖ ਮੰਤਰੀ ਸੀਗੇ ਉਸ ਤੋਂ ਬਾਅਦ ਆਪਣਾ ਚੁਣਿਆ ਹੋਇਆ ਨਮਾਇੰਦਾ ਕਦੇ ਮੰਤਰੀ ਦੀ ਕੁਰਸੀ ਤੇ ਨਹੀਂ ਬੈਠਾ ਕਿਉਂਕਿ ਜਦੋਂ ਬੀਬੀ ਜਿੱਤ ਰਹੇ ਸਰਕਾਰ ਕਾਗਲੀਆਂ ਦੀ ਬਣਦੀ ਰਹੀ ਹਾਂ ਜਦੋਂ ਬੀਬੀ ਹਾਰ ਕੇ ਉਦੋਂ ਸਰਕਾਰ ਕਾਂਗਰਸ ਦੀ ਬਣ ਗਈ ਸੋ ਅੱਜ ਤੁਸੀਂ ਜਾ ਕੇ ਦੁਬਾਰਾ ਉਸ ਮੰਤਰੀ ਦੀ ਕੁਰਸੀ ਤੇ ਬੈਠੇ ਹੋ ਇੰਨਾ ਮੈਕਮਿਆਂ ਲਈ ਤੁਸੀਂ ਪੰਜਾਬ ਦੇ ਰਾਜੇ ਹੋ ਤੇ ਜੇ ਤੁਸੀਂ ਚਾਹੋ ਤਾਂ ਪੂਰੇ ਪੰਜਾਬ ਦੀ ਨਿਗਾ ਸਾਡੇ ਹਲਕੇ ਲਹਿਰੇ ਚ ਕਰ ਸਕਦੇ ਹੋ ਇਹ ਇਹ ਦਾ ਮੋੜ ਬਣਾ ਸਕਦੇ ਹੋ ਘੱਟੋ ਘੱਟ ਆਪਦੇ ਵਿਭਾਗਾਂ ਦੇ ਵਿੱਚ ਤਾਂ ਤੁਸੀਂ ਕਹਿ ਜਾ ਇਤਿਹਾਸ ਕ੍ਰੀਏਟ ਕਰਕੇ ਦੇਖ ਦਿਓ ਯਾਰ ਜਿਵੇਂ ਬੀਬੀ ਨੇ ਕਰਿਆ ਸੀ ਆ ਭਾਖੜਾ ਦੇ ਵਿੱਚੋਂ 모ਗਾ ਲਾਇਆ ਸੀ ਆਪਾਂ ਭਾਖੜਾ ਦੇ ਨਹਿਰ ਦੇ ਵਿੱਚੋਂ ਕੱਪ ਨਹੀਂ ਕੋਈ ਭਰ ਸਕਦਾ ਆਪਾਂ 모ਗਾ ਲਾ ਕੇ ਪਾਣੀ ਦਿੱਤਾ ਸੀ ਹਰੀਗੜ ਗੇਨਾਂ ਤੇ ਮਹਾ ਸਿੰਘ ਵਾਲਾਂ ਨੂੰ ਜਿਹਦੀ ਫੋਟੋਆਂ ਤੁਸੀਂ ਹੁਣ ਆਪਦੀ ਐਡ ਦੇ ਵਿੱਚ ਝੂਠੀਆਂ ਪਾਈਆਂ ਨੇ ਵੀ ਅਸੀਂ ਪਾਣੀ ਦਿੱਤਾ ਉਹ ਬੀਬੀ ਨੇ ਦਿੱਤਾ ਸੀ ਉਹਦਾ ਇਤਿਹਾਸ ਕ੍ਰੀਏਟ ਕਰਿਆ ਸੀ ਥੱਲਾਂ ਨਹਿਰਾਂ 모ਗੇ ਪਹਿਲੀ ਵਾਰੀ ਪੰਜਾਬ ਦੇ ਵਿੱਚ ਅੰਡਰਗਰਾਉਂਡ ਪਾਈਪਾਂ ਨਾਲ ਪਾਣੀ ਦੇਣ ਦੀ ਜਿਹੜੀ ਕਾਰਡ ਹੈ ਉਹ ਆਪਣੇ ਹਲਕੇ ਲਹਿਰੇ ਨੂੰ ਮਾਣ ਮਹਿਦਾ ਸੀ ਵੀ ਹਲਕੇ ਲਹਿਰੇ ਦੇ ਵਿੱਚੋਂ ਕਾੜ ਕੱਢੀ ਗਈ ਸੀ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚ ਜਾਂਦੀ ਹੈ ਕਿਉਂ ਹਲਕੇ ਲਹਿਰੇ ਦਾ ਨਮਾਇंदा ਤਾਕੜਾ ਸੀ ਤਾਂ ਸਾਰੇ ਪੰਜਾਬ ਦੇ ਲੋਕ ਲਹਿਰੇ ਆਉਂਦੇ ਸੀ ਦੇਖਣ ਵੀ ਯਾਰ ਲਹਿਰੇ ਉਹ ਕਾੜ ਹੋਈ ਆ ਆਪਾਂ ਦੇਖ ਕੇ ਆਈਏ ਓਵੇਂ ਉਮੀਦ ਕਰਦੇ ਹਾਂ ਤੁਸੀਂ ਵੀ ਇਸ ਹਲਕੇ ਦੇ ਨਮਾਇंदे ਹੋ ਮੰਤਰੀ ਨੂੰ ਸਾਨੂੰ ਘੱਟੋ ਘੱਟ ਨਹਿਰੀ ਵਿਭਾਗ ਦੇ ਵਿੱਚ ਤਾਂ ਇਹ ਜੀ ਸਹੂਲਤਾਂ ਦੇ ਦਿਓ ਲੋਕਾਂ ਨੂੰ ਖੇਤਾਂ ਦੀ ਪਾਣੀ ਦੀਆਂ ਤਹਹੀਆਂ ਸਹੂਲਤਾਂ ਦੇ ਦਿਓ ਵੀ ਪੰਜਾਬ ਦੇ ਲੋਕ ਦੇਖਣ ਆਉਣ ਵੀ ਯਾਰ ਲਹਿਰੇ ਦਾ ਮੰਤਰੀ ਸੀ ਦੇਖੋ ਉਹਨੇ ਲਹਿਰੇ ਦੇ ਵਿੱਚ ਕਿਹੜਾ ਮਾਡਲ ਪੇਸ਼ ਕਰਿਆ ਅਸੀਂ ਵੀ ਆਪਦੇ ਹਲਕੇ 'ਚ ਲੈ ਕੇ ਜ ਜੋ ਪਾਈ ਸੀ ਉਹ ਸਾਰਾ ਰਜਵਾਹਾ ਸਾਡਾ ਲਾੜ ਪੰਜਾਰਾ ਖਾਲੀ ਪਿਆ ਚਰੀਆਂ ਫਸਲਾਂ ਲੋਕਾਂ ਦੀਆਂ ਮੱਕੀ ਸੁੱਕੀ ਜੋ ਵੀ ਖਾਲੀ ਪਿਆ ਸਾਰੇ ਥਾਵਾਂ ਤੇ ਥੁਡੇ ਖਾਲੀ ਨਹਿਰਾਂ ਖਾਲੀ ਮੋਗੇ ਸਾਨੂੰ ਦੇਖਣ ਨੂੰ ਮਿਲ ਰਿਹਾ ਇਸ ਚੀਜ਼ ਲਈ ਲੋਕਾਂ ਨੇ ਵੋਟਾਂ ਪਾ ਕੇ ਮੰਤਰੀ ਨਹੀਂ ਸੀ ਬਣਾਇਆ ਇਹ ਲੋਕਾਂ ਦੀ ਜਿਹੜਾ ਦਰਦ ਆ ਦੇਖ ਲੋ ਆ ਹੈ ਜੀ ਮੋਗੇ ਦੀ ਸਥਿਤੀ ਹਾਫ ਤੋਂ ਵੀ ਘੱਟ ਮੋਗਾ ਚੱਲ ਰਿਹਾ ਹੈ ਇਹ 5 6 ਵਜੇ ਦੀ ਤੁਸੀਂ ਕਹਿੰਦੇ ਹੋ 5:30 ਵਜੇ ਦੀ ਇਹ ਵੀਡੀਓ ਬਣਾ ਕੇ ਲੈ ਕੇ ਆਇਆ ਸਾਡਾ ਭਰਾ ਇਤੋਂ ਹੋਰ ਵੀ ਡੇਰੇ ਦੇ ਨੀਚਾ ਹੈ ਇਤੋਂ ਹੋਰ ਵੀ ਨੀਚਾ ਹੈ ਉਸ ਤੋਂ ਬਾਅਦ ਇਹ ਲੈਵਲ ਪਾਣੀ ਦਾ ਹੋਰ ਥੱਲੇ ਗਿਆ ਕਿੱਥੇ ਜਾਣਗੇ ਯਾਰ ਇਹ ਹਾਂ ਅਰੇ ਤੇ ਮਾਰ ਦਿਆ ਜੀ ਰਾਤ ਕੋ ਮਾਰ ਦਿਆ ਖਦਮ ਹੋ ਗਏ ਉਧਰ ਗਿਆ ਦੇਖ ਰੋੜ ਜਬਾਇਆ ਪਰ ਜਬਾਗੀ ਕੁਝ ਨੋਮ ਹੋ ਗਈ ਘਟ ਘਟ 6 ਹੋ ਗਏ ਜੀ 6 ਇੰਚ ਉਤਰ ਗਿਆ ਜੀ 9 ਮੀਟਰ ਤੱਕ ਦੇ ਬਾਇਆ ਕੈਮਰਾ ਕਮਾਕੇ ਦੇਖੋ ਪਾਣੀ ਦਾ ਲੈਵਲ ਥੱਲੇ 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 ਜਾ ਹੀ ਜਾਂਦਾ ਇਹ 10 15 ਮਿੰਟ ਬਾਅਦ ਆ ਸੁੱਕ ਜਾਣਾ ਪਹਿਲਾਂ ਉੱਪਰ ਸੀਗਾ ਹੋਰ ਥੱਲੇ ਚੱਲਿਆ ਗਿਆ ਆ ਮਤਲਬ ਪਿਛਲੇ 10 15 ਮਿੰਟਾਂ ਚ ਹੀ ਆ ਇੰਨਾ ਕਿ ਸੁੱਕ ਗਿਆ ਥੱਲੇ ਚੱਲਿਆ ਗਿਆ ਜਿਹੜਾ ਪਾਣੀ ਦਾ ਲੈਵ ਤੋ ਇਹ ਸਥਿਤੀ ਹੋ ਰਹੀ ਹੈ ਲੋਕਾਂ ਨਾਲ ਚਲਾਕੀਆਂ ਨਾ ਕਰੋ ਲੋਕ ਬਹੁਤ ਸਿਆਣੇ ਐ ਇਹਨੂੰ ਦਿੱਲੀ ਨਾ ਸਮਝੋ ਦਿੱਲੀ ਦੇ ਵਿੱਚ ਤੁਸੀਂ ਦੋ ਤਿੰਨ ਵਾਰੀ ਲੋਕਾਂ ਨੂੰ ਕਮਲਾ ਬਣਾ ਕੇ ਕਿਉਂਕਿ ਦਿੱਲੀ ਦੇ ਲੋਕਾਂ ਨੂੰ ਪਤਾ ਨਹੀਂ ਚੱਲਦਾ ਕੀ ਹੋ ਰਿਹਾ ਦਿੱਲੀ ਦੇ ਲੋਕ ਅਖਬਾਰ ਤੋਂ ਸਮਝਦੇ ਆ ਵੀ ਭਾਈ ਸਾਡੇ ਅੱਛਾ ਕਿਤੇ ਵਿਕਾਸ ਹੋ ਗਿਆ ਪਰ ਇਹ ਪੰਜਾਬ ਐ ਪੰਜਾਬ ਉਰੇ ਹਰ ਘਰ ਦੇ ਵਿੱਚ ਸ਼ਾਮ ਨੂੰ ਬੈਠ ਕੇ ਡਿਸਕਸ਼ਨ ਹੁੰਦੀ ਐ ਵੀ ਅੱਜ ਸਰਕਾਰ ਨੇ ਕੀ ਕਰਿਆ ਹਰ ਸੱਤ ਤੇ ਹਰ ਚਬੂਤਰੇ ਤੇ ਹਰ ਗਲੀ 'ਚ ਹਰ ਥਾਂ ਤੇ ਬੈਠ ਕੇ ਕਿਉਂਕਿ ਸਾਡਾ ਭਾਈਚਾਰਾ ਬਣਿਆ ਹੋਇਆ ਵੈ ਚਾਰ ਭੈਣ ਭਰਾ ਇਕੱਠੇ ਹੋ ਕੇ ਬਹਿੰਦੇ ਆ ਅਖਬਾਰ ਚ ਖਬਰ ਬਾਤੋ ਛਪਦੀ ਆ ਉਹ ਕੰਮ ਪਾਸ ਆ ਕਿ ਫੇਰ ਪਿੰਡ ਚ ਸ਼ਾਮ ਨੂੰ 7 ਤੇ ਕਲੀਅਰ ਹੋਇਆ ਹੁੰਦਾ ਸੋ ਇੱਥੇ ਤੁਹਾਡੇ ਡਰਾਮੇ ਨਹੀਂ ਚੱਲਣ ਵਾਲੇ ਉਰੇ ਸਿਰਫ ਅਗਰ ਤੁਸੀਂ ਪਾਸ ਹੋਣਾ ਤਾਂ ਮਿਹਨਤ ਨਾਲ ਕੰਮ ਕਰੋਗੇ ਲੋਕ ਆਪਣੇ ਆਪ ਤੁਹਾਡਾ ਸਾਥ ਦੇਣਗੇ ਨਹੀਂ ਕਰੋਗੇ ਜਿੰਨੀਆਂ ਮਰਜ਼ੀ ਮਸ਼ਹੂਰੀਆਂ ਕਰ ਲੋ ਤੁਸੀਂ ਪਹਿਲਾਂ 1 ਕਰੋੜ ਦਾ ਬਜਟ ਹੁੰਦਾ ਸੀ ਜਿਹਨੂੰ 100 ਕਰੋੜ ਬਣਾਤਾ ਤੇ ਚਾਹੇ 1000 ਕਰੋੜ ਵੀ ਬਣਾ ਦੋਗੇ ਨਾ ਤਾਂ ਵੀ ਫਲੌਪ ਹੋ ਜਾਓਗੇ ਕਿਉਂਕਿ ਤੁਹਾਡੀਆਂ ਮਸ਼ਹੂਰੀਆਂ ਇੱਥੇ ਨਹੀਂ ਚੱਲਣੀਆਂ ਮਸ਼ਹੂਰੀਆਂ ਲੋਕਾਂ ਨੂੰ ਸਭ ਤੋਂ ਪਹਿਲਾਂ ਪਤਾ ਹੁੰਦਾ ਕੀ ਚੱਲ ਰਿਹਾ ਹੈ 10 ਮਿੰਟ ਪਹਿਲਾਂ ਅਸੀਂ ਫੋਨ ਮਾਰਿਆ ਸਾਨੂੰ ਪਿੰਡ ਦੇ ਲੋਕਾਂ ਨੇ ਵੀ ਐ ਕਰਕੇ ਆਹ ਦਿੱਕਤ ਹੈ ਮੈਂ ਉਹਨਾਂ ਨੂੰ ਕਿਹਾ ਮੈਂ ਕਹਾਂ ਮੈਂ ਗਲਾੜੀ ਆ ਜੀ ਮੈਂ ਆ ਜਾਣਾ ਤੁਸੀਂ ਚਾਰ ਜਾਣੇ ਇਕੱਠੇ ਹੋ ਕੇ ਮੈਨੂੰ ਦੱਸ ਦਿਓ ਕੀ ਇਸ਼ੂ ਹੋਇਆ 10 ਮਿੰਟ ਤੋਂ ਸੁਨੇਹਾ ਲੱਗਿਆ ਤੇ ਆਹ ਦੇਖ ਲਓ ਸਾਰਾ ਤਕਰੀਬਨ ਪਿੰਡ ਦੇ ਲੋਕ ਇੱਥੇ ਇਕੱਠੇ ਹੋਏ ਖੜੇ ਆ ਜੇ ਔਖੇ ਨੇ ਜੇ ਪੀੜਤ ਨੇ ਤਾਂ ਹੀ ਇਕੱਠੇ ਹੋਏ ਖੜੇ ਆ ਜੀ ਬਹੁਤ ਪੀੜਾ ਜੀ ਬਹੁਤ ਦਰਦ ਹੈ ਵਾਣੇ ਇਹਨਾਂ ਦਾ ਦ ਪਾਣੀ ਦੇਖਣ ਨੂੰ ਨਹੀਂ ਮਿਲਦਾ ਜੀ 8-8 ਘੰਟਿਆਂ 'ਚ 1 ਕਿੱਲਾ ਭਰਦਾ ਦੇਖ ਲਓ ਜ਼ਿੰਮੇਦਾਰ ਸਾਰੇ ਰਹਿੰਦੇ ਫਿਰਦੇ ਇਹ ਇਕੱਠੇ ਹੋ ਗਏ ਜੇ ਬ੍ਰਿੰਦਰ ਵੀ ਲੋ ਇਕੱਠੇ ਹੋ ਗਏ ਜਾ ਕੇ ਪਾਣੀ ਦੇ ਦੇਵਾਂਗੇ ਹੁਣ ਤਾਂ ਅੱਛਾ ਹਾਂ ਇਹ ਕਹਦੇ ਮੇਰੀ ਚਲਦੀ ਕੋ ਨਹੀਂ ਆ ਮੈਂ 20 ਪਰ ਗਏ ਆ ਜੀ ਹੁਣ ਵੀ ਕਹਦੇ ਮੇਰੀ ਚਲਦੀ ਨਹੀਂ ਨਹੀਂ ਵੀ ਕਹੇ ਮੇਰੀ ਚਲਦੀ ਨਹੀਂ ਯਾਰ ਮੰਤਰੀ ਹੋ ਕੇ ਨਹੀਂ ਚੱਲਣੀ ਫਿਰ ਚੱਲਣੀ ਕਾ ਦੂਆਂ ਡਾਫ ਬਦਲ ਗਏ ਜੀ ਮਾਰਾ ਡਾਫਾ ਸਿਸਟਮ ਕਰੋ ਅਜੋ ਹਾਂ ਬੋਲੋ ਜੀ ਮੇਰੀ ਚਲਦੀ ਕੋ ਨਹੀਂ ਹੈ ਫਿਰ ਮੈਂ ਕਹਾਂ ਨਾ ਸੀਟ ਸਾਮੀ ਦੀ ਕੀ ਬਾਤ ਹੈ ਮੰਤਰੀ ਹੋ ਕੇ ਸਾਡਾ ਜੇ ਮੰਤਰੀ ਕਹਦੇ ਮੇਰੀ ਚਲਦੀ ਕੋ ਨਾ ਫਿਰ ਭਈ ਆਏ ਜੇ ਮੰਤਰੀ ਦਾ ਫਾਇਦਾ ਕੀ ਹੈ ਮੰਤਰੀ ਜੀ ਚਲਾਓ ਮੜੀ ਜੀ ਚਲਾਉਣ ਲਈ ਤੁਹਾਨੂੰ ਭੇਜਿਆ ਸਾਡੇ ਲੋਕਾਂ ਨੇ ਬਹੁਤ ਉਮੀਦਾਂ ਨਾਲ ਚੁਣ ਕੇ ਭੇਜਿਆ ਕਿਰਪਾ ਕਰਕੇ ਇੱਧਰ ਦੇਖ ਲਓ ਇਹ ਤਾਂ ਮਹਿਕਮਾ ਤੁਹਾਡਾ ਹੈ ਤੁਹਾਡੀ ਕਲਮ ਨਾਲ ਫੈਸਲਾ ਹੋ ਜਾਣਾ ਹੈ ਤੁਹਾਡੇ ਇੱਕ ਟੈਲੀਫੋਨ ਨਾਲ ਫੈਸਲਾ ਹੋ ਜਾਣਾ ਜੇ ਨਹੀਂ ਹੁੰਦੀ ਫਿਰ ਛੱਡੋ ਕੀ ਫਾਇਦਾ ਕੁਰਸੀ ਤੇ ਬੈਠਣ ਦਾ ਯਾਰ ਜੇ ਤੁਸੀਂ ਕੁਰਸੀ ਤੇ ਬਹਿ ਕੇ ਲੋਕਾਂ ਦਾ ਕੁਝ ਨਹੀਂ ਕਰ ਸਕਦੇ ਫਿਰ ਛੱਡ ਕੇ ਇਸਤੀਫਾ ਦੇ ਕੇ ਘਰੇ ਚਲੋ ਯਾਰ ਆਪਾਂ ਕਿਉਂਕਿ ਲੋਕਾਂ ਦੀ ਕੰਮ ਤਾਂ ਨਹੀਂ ਨਾ ਰੁਕ ਸਕਦੇ ਲੋਕਾਂ ਦੀ ਜ਼ਿੰਦਗੀਆਂ ਦਾ ਸਵਾਲ ਹੈ ਇਕੱਲੀ ਖੇਡਾ ਨਹੀਂ ਜਿਹੜੀ 8-8 ਘੰਟੇ ਦੇ ਵਿੱਚ ਫਸਲ ਰਾਮ ਰਹੀ ਹੈ ਜਿਹੜੀ ਫਸਲਾਂ ਰਾਮ ਰਹੀਆਂ ਨੇ ਉਹ ਕਿਸਾਨ ਦੀ ਜਾਨ ਕੱਖ ਸੀ ਹੁੰਦੀ ਹੈ ਕਿਉਂਕਿ ਉਹਨਾਂ ਦੀ ਜ਼ਿੰਦਗੀ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ ਉਸ ਨਾਲ ਜੁੜੀ ਹੋਈ ਹੈ ਜੇ ਫਸਲ ਸਹੀ ਤਰੀਕੇ ਨਾਲ ਹੋ ਜੇਵੇਂ ਇਹਨਾਂ ਨੇ ਕਿਹਾ ਉਹ ਇਹ ਤਾਂ ਜ਼ਿਆਦਾ ਡੰਗਰ ਪਸ਼ੂ ਰੱਖਣ ਵਾਲੇ ਲੋਕ ਨੇ ਉਹ ਡੰਗਰ ਪਸ਼ੂ ਲਈ ਚਾਰਾ ਗਾਉਣਾ ਉਹਨਾਂ ਲਈ ਫਸਲ ਗਾਉਣੀ ਹੈ ਉਹਦੇ ਵਿੱਚ ਕੋਈ ਕਤਾਹੀ ਨਹੀਂ ਹੋ ਸਕਦੀ ਤੇ ਤੁਸੀਂ ਨਾਲ-ਨਾਲ ਇਨਸਾਨਾਂ ਦੀ ਜ਼ਿੰਦਗੀ ਤਾਂ ਬਰਬਾਦ ਕਰ ਹੀ ਰਹੇ ਹੋ ਨਾਲੋਂ ਨਾ ਬੇਜਵਾਨਾਂ ਦਾ ਵੀ ਪਾਪ ਲੈ ਰਹੇ ਹੋ ਜਿਹੜੇ ਇਸ ਚੀਜ਼ ਤੋਂ ਹੋ ਕੇ ਪੀੜਤ ਹੋ ਰਹੇ ਨੇ ਸੋ ਕਿਰਪਾ ਕਰਕੇ ਇਸ ਦੇ ਬਾਰੇ ਨਿਗਾਹ ਇਹੀ ਤੁਹਾਨੂੰ ਕਹਾਂਗੇ ਜੈ ਹਿੰਦ ਜੈ ਭਾਰਤ